ਸਾਡੇ ਨਾਲ ਨੇ ਜੀ ਹਰਦੀਪ ਕੌਰ, ਜੋ ਪਿਛਲੇ ਸਮੇਂ ਦੇ ਦੌਰਾਨ ਜਿਨ੍ਹਾਂ ਨੇ NILP ਦਾ ਟੈਸਟ ਦਿੱਤਾ ਸੀ, ਇਹਨਾਂ ਨੂੰ ਸਰਟੀਫਿਕੇਟ ਵੀ ਆ ਗਿਆ ਹੈ ਤੇ ਇਹਨਾਂ ਨਾਲ ਗੱਲ ਕਰਦੇ ਆ। ਇਹਨਾਂ ਨੇ ਅੱਜ ਅ, ਇਹਨਾਂ ਨੇ ਲਾਇਆ ਵੀ ਇੰਟਰਸਟ ਵੱਧ ਗਿਆ। ਇਹਨਾਂ ਨੇ ਵੀ ਕਹਿੰਦੇ ਵੀ ਤੂੰ ਪੜ੍ਹ ਸਕਦੀ ਹੈ, ਕਹਿੰਦੇ ਵੀ ਤੁਸੀਂ ਵੀ ਪੜ੍ਹੋ ਬਾਪੂ ਜੀ, ਤੁਹਾਨੂੰ ਤਾਂ ਆਉਂਦੀ ਹੈ ਪੰਜਾਬੀ ਗੁਰਮੁਖੀ, ਤੁਸੀਂ ਵੀ ਹੈ ਨਾ। ਤੇ ਇਹਨਾਂ ਨੇ ਮੋਟੀਵੇਟ ਕਰਿਆ ਤੇ ਹੁਣ ਅਸੀਂ ਇਹਨਾਂ ਨਾਲ ਗੱਲ ਕਰਾਂਗੇ ਵੀ ਤੁਹਾਨੂੰ ਕਿਵੇਂ ਲੱਗਦਾ ਵੀ ਇਹ ਟੈਸਟ ਹੋਣਾ ਚਾਹੀਦਾ ਜੀ?
ਹਾਂਜੀ, ਹੋਣਾ ਚਾਹੀਦਾ ਜੀ।
ਤੇ ਕਿਵੇਂ ਚਾਹੁੰਦੇ ਹੋ ਵੀ ਤੁਹਾਡਾ ਪੱਖੋਕੇ ਕਿਹੜੀ ਪੋਜੀਸ਼ਨ ਤੇ ਰਹੇ, ਬਰਨਾਲਾ ਕਿਹੜੀ ਪੋਜੀਸ਼ਨ ਦੇ ਉੱਤੇ ਰਹੇ, ਪੰਜਾਬ ਕਿਹੜੀ ਪੋਜੀਸ਼ਨ ਦੇ ਉੱਤੇ ਰਹੇ ਭਾਰਤ ਚੋਂ?
ਬਰਨਾਲਾ।
ਤੇ ਪੱਖੋਕੇ?
ਪੱਖੋਕੇ ਜੀ ਪਹਿਲਾ ਨੰਬਰ ਆਉਣਾ ਚਾਹੀਦਾ।
ਬਰਨਾਲੇ ਦਾ?
ਬਰਨਾਲੇ ਦਾ ਜੀ।
ਭਾਰਤ ਪੰਜਾਬ ਚੋਂ ਪਹਿਲਾ ਨੰਬਰ ਆਉਣਾ ਚਾਹੀਦਾ।
ਹਾਂਜੀ।
ਤੇ ਪੰਜਾਬ ਦਾ ਭਾਰਤ ਚੋਂ ਕਿੰਨਵਾਂ ਨੰਬਰ ਆਉਣਾ ਚਾਹੀਦਾ ਜੀ?